ਪਹਿਲਾਂ ਆਪਾਂ ਤੋੜਦੇ ਹਾਂ ਜਾਮਣਾ ਦੇ ਪੱਤੇ, ਫਰੈਸ਼, ਬਿਲਕੁਲ ਤਾਜ਼ਾ ਤਾਜ਼ਾ। ਖੁਸ਼ਬੂ ਜਿਵੇਂ ਜਾਮਣਾ ਦੀ ਆਉਂਦੀ ਹੈ ਨਾ, ਬਿਲਕੁਲ ਉਸੇ ਤਰ੍ਹਾਂ ਹੀ ਆਉਂਦੀ ਆ। ਇਹ ਤੋੜਦੇ ਆਪਣੇ ਪੱਤੇ। ਚਲੋ ਆਪਾਂ ਹੋਰ ਕੁਛ ਦੇਖਦੇ ਹਾਂ। ਇਹ ਹੈਗਾ ਮਰੂਆ, ਥੋੜੇ ਜਿਹੇ ਮਰੂਏ ਦੇ ਪੱਤੇ ਲਵਾਂਗੇ। ਖੁਸ਼ਬੂ ਇਹਦੀ ਬਹੁਤ ਸੋਹਣੀ ਆਉਂਦੀ ਹੈ ਪੱਤਿਆਂ ਦੀ। ਤਾਜ਼ੇ ਤਾਜ਼ੇ ਪੱਤੇ ਆਪਣੇ, ਜਿੰਨੇ ਕੁ ਬਸ ਆਪਾਂ ਨੂੰ ਜ਼ਰੂਰਤ ਆ ਓਨੇ ਕੁ ਆਪਾਂ ਤੋੜ ਲਾਂਗੇ। ਬੀ ਵੀ ਦੇਖੋ ਬਣੀ ਜਾਂਦਾ ਗਾ ਪੱਤਿਆਂ ਦਾ ਇਹਦਾ ਦਾ। ਆ ਦੇਖੋ ਜਾਮਣੀ ਜਾਮਣੀ ਆ ਬੀ ਵੀ। ਪਹਿਲਾਂ ਫੁੱਲ ਆਉਣਗੇ, ਫੁੱਲ ਤੋਂ ਫਿਰ ਉਸ ਤੋਂ ਬਾਅਦ ਬੀ ਬਣ ਜੂ। ਲਓ ਜੀ, ਇਹ ਆਪਾਂ ਨੇ ਜਾਮਣਾ ਦੇ ਪੱਤੇ, ਮਰੂਏ ਦੇ ਪੱਤੇ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਮਿਰਚਾਂ ਦੀ। ਧੁੱਪ ਵਾਲੀ ਹੈਗੀ, ਧੁੱਪ 'ਚ ਦੇਖੋ ਸਮਾਰ ਕੇ ਪਤਾ ਨਹੀਂ ਲੱਗਦਾ। ਆ ਮਿਰਚਾਂ ਨੇ, ਲਓ ਜੀ, ਧੁੱਪ 'ਚ ਕੁਮਲਾ ਜੇ ਗਈਆਂ ਥੋੜੀਆਂ ਜਿਹੀਆਂ। ਕੌੜੀਆਂ ਬਹੁਤ ਆ ਪਰ ਇਹ ਮਿਰਚਾਂ ਛੋਟੀਆਂ ਛੋਟੀਆਂ ਜਿਹੀਆਂ, ਤਿੱਖੀਆਂ ਤਿੱਖੀਆਂ ਜਿਵੇਂ ਆਪਾਂ ਕਹਿ ਦਿੰਦੇ ਆ। ਲਓ ਜੀ, ਇਹ ਸਮਾਨ ਸਾਰਾ ਆਪਾਂ ਨੇ ਤੋੜ ਲਿਆ। ਹੁਣ ਚੱਲਦੇ ਹਾਂ ਆਪਾਂ ਆਪਣੀ ਰਸੋਈ ਵੱਲ, ਜਿੱਥੇ ਆਪਾਂ ਨੇ ਇਹ ਤਿਆਰ ਕਰਨੀ ਆ ਜਿਹੜੀ ਚੀਜ਼ ਆਪਾਂ ਨੇ ਬਣਾਉਣੀ ਆ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਹੈਗੀ ਆਪਣੇ ਕੋਲ, ਇਹ ਹੈਗੀ ਹੈ ਇਮਲੀ। ਆ ਦੇਖੋ ਦੂਰੋਂ ਦਿਖਾਉਣੀ ਆ, ਇਮਲੀ ਦਾ ਬੂਟਾ ਗਾ ਇਹ। ਤੇ ਇਹ ਆਪਾਂ ਇਮਲੀ ਦੇ ਪੱਤੇ ਤੋੜਾਂਗੇ ਥੋੜੇ ਜਿਹੇ। ਇਹ ਵੀ ਤਾਜ਼ੇ ਤਾਜ਼ੇ ਪੱਤੇ ਆਪਣੇ ਵਧੀਆ। ਇਹਦੇ ਨਾਲ ਨਾ ਖਟਿਆਸ ਜੀ ਆਉਂਦੀ ਹੈ ਬਹੁਤ ਜ਼ਿਆਦਾ ਵਧੀਆ। ਜਿਵੇਂ ਆਪਾਂ ਇਮਲੀ ਖਾਂਦੇ ਹੁੰਦੇ ਆ, ਬਸ ਉਸੇ ਤਰੀਕੇ ਨਾਲ ਹੀ ਆ। ਥੋੜੀ ਜਿਹੀ ਉੱਪਰੋਂ ਤੋੜਾਂਗੇ। ਧੁੱਪ ਬਾਹਲੀ ਹੈ, ਧੁੱਪ 'ਚ ਕੁਛ ਦੀਂਦਾ ਨਹੀਂ, ਤਾਂ ਵੀ ਫੋਟੋ ਨਾ ਕਲੀਅਰ ਨਹੀਂ ਆਉਂਦੀ, ਧੁੰਦਲੀ ਆਉਂਦੀ ਆ। ਲਓ ਜੀ, ਇਹ ਆਪਾਂ ਇਮਲੀ ਦੇ ਥੋੜੇ ਜਿਹੇ ਪੱਤੇ ਵੀ ਆਪਾਂ ਨੇ ਵਿੱਚ ਪਾਵਾਂਗੇ। ਇਹ ਆਪਣਾ ਸਾਰਾ ਸਮਾਨ ਜਿਹੜਾ ਆਪਾਂ ਨੇ ਇਕੱਠਾ ਕਰ ਲਿਆ, ਜਾਮਣ ਦੇ ਪੱਤੇ, ਮਰੂਆ, ਮਿਰਚਾਂ, ਇਮਲੀ ਦੇ ਪੱਤੇ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਆਪਣੀ ਰਸੋਈ 'ਚ।
ਹੁਣ ਆਪਾਂ ਇਹਦੇ ਵਿੱਚ ਪਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਭੁੰਨਿਆ ਹੋਇਆ ਜੀਰਾ। ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਸੌਂਫ ਅਤੇ ਜਮੈਣ ਮਿਕਸ ਆ, ਇਹ ਪਾ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਸਾਬਤ ਜੀਰਾ, ਥੋੜੀ ਲਾਲ ਮਿਰਚ, ਥੋੜਾ ਜਿਹਾ ਪਾਵਾਂਗੇ ਨੂਣ। ਇਹਨੂੰ ਨਾ ਆਪਾਂ ਬਰੀਕ ਕਰਨਾ, ਜਮਾ ਬਰੀਕ ਕਰ ਲਾਂਗੇ ਆਪਾਂ। ਜਦੋਂ ਬਰੀਕ ਹੋ ਗਿਆ, ਉਸ ਤੋਂ ਬਾਅਦ ਆਪਾਂ ਦਿਖਾਉਣੇ ਆ ਫਿਰ ਤੁਹਾਨੂੰ। ਇਹ ਆਪਾਂ ਨੇ ਬਰੀਕ ਕਰ ਲਿਆ ਜਮਾ ਤੇ ਉੱਤੇ ਭੂਰੀਆਂ ਮਿਰਚਾਂ ਪਾਤੀਆਂ, ਤੇ ਯਾਨੀ ਕਿ ਕਾਲੀਆਂ ਮਿਰਚਾਂ ਉਹ ਭੂਰੀਆਂ 'ਚ ਵੀ ਆਉਂਦੀਆਂ ਨੇ, ਇੱਕ ਉਹ ਵਾਲੀਆਂ ਪਾਤੀਆਂ। ਇਹਨੂੰ ਆਪਾਂ ਕੁੱਟ ਲਿਆ। ਉਸ ਤੋਂ ਬਾਅਦ ਇਹ ਆਪਾਂ ਨੇ ਬੇਸਣ ਲੈਤਾ, ਬੇਸਣ ਦੇ ਵਿੱਚ ਇਹਨੂੰ ਪਾਉਣਾ। ਸਾਰਾ ਕੱਢ ਕੇ ਨਾ ਇਹਦੇ ਵਿੱਚ ਮਿਕਸ ਕਰ ਲਾਂਗੇ। ਇਹ ਇੰਨੀ ਵਧੀਆ ਚੀਜ਼ ਬਣੂ ਨਾ, ਯਾਨੀ ਕਿ ਤੁਸੀਂ ਕਦੇ ਖਾਧੀ ਹੀ ਨਹੀਂ ਹੋਣੀ ਬਾਕੀ। ਇਹਨੂੰ ਮਿਕਸ ਕਰਕੇ ਆਪਾਂ ਇੱਕ ਇਹਦਾ ਥੋੜਾ ਜਿਹਾ ਘੋਲ ਜਿਹਾ ਤਿਆਰ ਕਰ ਲਾਂਗੇ। ਥੋੜਾ ਜਿਹਾ ਕਾਡਾ, ਜ਼ਿਆਦਾ ਢਿੱਲਾ ਨਹੀਂ ਕਰਨਾ, ਥੋੜਾ ਜਿਹਾ ਕਾਡਾ। ਜਦੋਂ ਘੋਲ ਤਿਆਰ ਹੋ ਗਿਆ, ਉਦੋਂ ਆਪਾਂ ਤੁਹਾਨੂੰ ਦਿਖਾਉਣੇ। ਉਸ ਤੋਂ ਬਾਅਦ ਬੇਸਣ ਪਾ ਕੇ ਬਿਲਕੁਲ ਰੈਡੀ ਕਰ ਲਿਆ, ਵਿੱਚੋਂ ਸਾਰੀਆਂ ਚੀਜ਼ਾਂ ਪਾ ਲਈਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਸੀ। ਉਸ ਤੋਂ ਬਾਅਦ ਇੱਧਰ ਆਪਾਂ ਨੇ ਬਣਾ ਰੱਖੀ ਚਾਹ ਵੀ ਧਰਤੀ ਤੇ ਇੱਧਰ ਆਪਾਂ ਨੇ ਧਰਤਾ ਤੇਲ। ਤੇ ਇਹ ਆਪਾਂ ਇੱਕ ਚਮਚਾ ਲਵਾਂਗੇ ਛੋਟਾ, ਆ ਦੇਖੋ ਚਮਚਾ ਕਾ ਥੋੜਾ ਜਿਹਾ ਪਾਣੀ ਹੈ ਬਾਟੀ 'ਚ, ਕਿਉਂਕਿ ਚਮਚਾ ਗਿੱਲਾ ਕਰਨਾ ਪੈਂਦਾ ਹੈਗਾ। ਥੋੜਾ ਜਿਹਾ ਇੰਨਾ ਕੁ ਆਪਾਂ ਇਹ ਜਿਹੜਾ ਬੇਸਣ ਉਹ ਲਵਾਂਗੇ। ਲਓ ਜੀ, ਇਸ ਤਰੀਕੇ ਨਾਲ ਪਾਵਾਂਗੇ ਤੇ ਇੰਨੀ ਵਧੀਆ ਇਹ ਜਿਹੜੀ ਚੀਜ਼ ਬਣ ਕੇ ਤਿਆਰ ਹੋਊਗੀ ਨਾ ਵੀ ਤੁਸੀਂ ਕਦੇ ਖਾਧੀ ਨਹੀਂ ਹੋਣੀ ਜ਼ਿੰਦਗੀ 'ਚ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ, ਬਹੁਤ ਜ਼ਿਆਦਾ ਵਧੀਆ ਬਣਦੀ। ਇਹ ਸਾਡੀ ਨਾ ਬੀਬੀ ਬਣਾ ਕੇ ਦਿੰਦੀ ਹੁੰਦੀ ਸਾਨੂੰ, ਤਾਂ ਬਹੁਤ ਵਧੀਆ ਬਣਦੀ ਹੈਗੀ ਤੇ ਸਵਾਦ ਵੀ ਬਹੁਤ ਜ਼ਿਆਦਾ ਵਧੀਆ। ਚਾਹ ਨਾਲ ਇਹਨੂੰ ਆਪਾਂ ਖਾ ਸਕਦੇ ਹਾਂ, ਚਾਹ ਨਾਲ, ਸੌਸ ਨਾਲ, ਕਿਸੇ ਵੀ ਤਰੀਕੇ ਨਾਲ ਇਹ ਆਪਾਂ ਖਾ ਸਕਦੇ ਹਾਂਗੇ। ਤੇ ਜਿਹੜੀਆਂ ਆਪਾਂ ਇਹਦੇ ਵਿੱਚ ਚੀਜ਼ਾਂ ਪਾਈਆਂ, ਉਹ ਤੁਸੀਂ ਦੇਖੋ ਕਿੰਨੀਆਂ ਗੁਣੇਕਾਰ ਆ, ਜਿਵੇਂ ਕਿ ਜਾਮਣ ਦੇ ਪੱਤੇ, ਇਮਲੀ ਦੇ ਪੱਤੇ, ਮਿਰਚਾਂ ਤੇ ਮਰੂਆ ਪਾਇਆ ਜਿਹੜਾ ਆਪਾਂ ਵਿੱਚ। ਇਹ ਸਾਰੀਆਂ ਚੀਜ਼ਾਂ ਬਹੁਤ ਹੈਲਦੀ ਆਪਣੇ ਸਰੀਰ ਵਾਸਤੇ। ਜੇ ਇਸ ਤਰੀਕੇ ਨਾਲ ਆਪਾਂ ਚੀਜ਼ਾਂ ਬਣਾ ਕੇ ਖਾਈਏ ਨਾ, ਮੈਨੂੰ ਤਾਂ ਲੱਗਦਾ ਨਹੀਂ ਵੀ ਆਪਾਂ ਕਦੇ ਬਿਮਾਰ ਹੋਵਾਂਗੇ। ਪਰ ਜਦੋਂ ਆਪਾਂ ਕੋਈ ਜਿਵੇਂ ਬਾਜ਼ਾਰ ਚੋਂ ਕੋਈ ਰੈਡੀਮੇਡ ਚੀਜ਼ਾਂ ਲਿਆ ਲਿਆ ਆਪਾਂ ਖਾਂਦੇ ਹਾਂ ਤੇ ਨਾਲੇ ਪੈਸੇ ਲਾਉਣੇ, ਨਾਲੇ ਆਪਾਂ ਬਿਮਾਰ ਹੁੰਦੇ ਆਂਗੇ।
ਤੇ ਜੇ ਇਹ ਤਰੀਕੇ ਨਾਲ ਆਪਾਂ ਬਣਾਈਏ ਤੇ ਆਪਾਂ ਕਦੇ ਵੀ ਬਿਮਾਰ ਨਾ ਹੋਈਏ, ਵੀ ਇੰਨੀਆਂ ਵਧੀਆ ਤਾਕਤਵਰ ਇਹ ਚੀਜ਼ਾਂ ਨੇ ਵੀ ਇਹਨੂੰ ਕਿਸੇ ਵੀ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂਗੇ। ਇਹ ਅੱਡੋ ਅੱਡੀ ਤਰੀਕੇ ਹੁੰਦੇ, ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਬਣਾਓ। ਤੇ ਜਿਵੇਂ ਕਿ ਹੁਣ ਆਪਾਂ ਇਹ ਤੁਹਾਡੇ ਸਾਹਮਣੇ ਇਹ ਪਕੌੜਿਆਂ ਦੇ ਰੂਪ 'ਚ ਤਿਆਰ ਕਰ ਦਿਆਂਗੇ ਤੇ ਇਹ 'ਚ ਸਾਰੀਆਂ ਚੀਜ਼ਾਂ ਆਪਾਂ ਨੇ ਪਾਈਆਂ, ਸੌਂਫ, ਜਮੈਣ, ਕਾਲੀ ਮਿਰਚ, ਜਿੰਨੀਆਂ ਵੀ ਚੀਜ਼ਾਂ ਨੇ, ਤੇ ਇਹ ਬਹੁਤ ਜ਼ਿਆਦਾ ਵਧੀਆ ਆਪਣੇ ਸਰੀਰ ਵਾਸਤੇ। ਤੇ ਇਸੇ ਤਰੀਕੇ ਨਾਲ ਦੇਖੋ ਆਪਾਂ ਜਿਹੜੀਆਂ ਚੀਜ਼ਾਂ ਬਣਾ ਕੇ ਖਾ ਸਕਦੇ ਆਂਗੇ। ਤੇ ਜਿਹੜੀ ਇਹ ਚੀਜ਼ ਆ ਬਹੁਤ ਜ਼ਿਆਦਾ ਵਧੀਆ ਬਣੂ, ਕਿਉਂਕਿ ਇਹ ਪਹਿਲਾਂ ਵੀ ਮੈਂ ਬਹੁਤ ਵਾਰੀ ਟਰਾਈ ਕਰਿਆ ਗਾ, ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ ਤੇ ਜਵਾਕਾਂ ਨੂੰ ਵੀ ਬਹੁਤ ਜ਼ਿਆਦਾ ਇਹ ਨਾ ਵਧੀਆ ਲੱਗਦੀਆਂ ਨੇ, ਕਿਉਂਕਿ ਇਹ ਟੇਸਟੀ ਬਹੁਤ ਜ਼ਿਆਦਾ ਵਧੀਆ ਬਣਦੇ ਹੈਗੇ। ਇਹ ਜਦੋਂ ਪੱਕ ਗਿਆ ਉਦੋਂ ਇਹ ਛੱਡ ਦੂਗਾ ਕੜਾਹੀ ਨੂੰ। ਇਸ ਤਰੀਕੇ ਨਾਲ ਪਕਾਉਣਾ ਆਪਾਂ। ਰੰਗ ਵੀ ਇਹਦਾ ਦੇਖੋ ਬਹੁਤ ਵਧੀਆ ਆ ਗਿਆ। ਸਾਰੇ ਨੂੰ ਪਕਾ ਲਾਂਗੇ। ਗੈਸ ਆਪਾਂ ਸਲੋ ਰੱਖਣਾ ਗਾ, ਜ਼ਿਆਦਾ ਤੇਜ਼ ਨਹੀਂ ਰੱਖਣਾ। ਲਓ ਜੀ, ਪਹਿਲਾ ਪੂਰ ਆਪਣਾ ਬਣ ਕੇ ਤਿਆਰ ਆ। ਲਓ ਦੇਖੋ ਕਿੰਨਾ ਵਧੀਆ ਬਣਿਆ, ਗੋਲਡਨ ਗੋਲਡਨ ਕਲਰ ਆਇਆ ਵਧੀਆ ਤੇ ਬਹੁਤ ਹੀ ਟੇਸਟੀ ਬਣਿਆ ਇਹ ਤੇ ਬਹੁਤ ਜ਼ਿਆਦਾ ਸਵਾਦ ਲੱਗਣਗੇ। ਚਾਹ ਨਾਲ ਖਾਓ, ਕਿਸੇ ਨਾਲ ਸੌਸ ਨਾਲ, ਚਟਨੀ ਨਾਲ, ਕਿਸੇ ਨਾਲ ਮਰਜ਼ੀ ਖਾਓ ਤੁਸੀਂ ਇਹ। ਤੇ ਇਸੇ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਬਣਾ ਲਾਂਗੇ। ਇਹ ਆਪਾਂ ਸਲੋ ਅੱਗ ਤੇ ਪਕਾਉਣੇ ਆ, ਤੇਜ਼ ਨਹੀਂ ਕਰਨੀ ਅੱਗ, ਕਿਉਂਕਿ ਜੇ ਆਪਾਂ ਤੇਜ਼ ਕਰਤੀ ਅੱਗ ਤਾਂ ਵਿੱਚ ਉੱਤੋਂ ਤਾਂ ਪੱਕ ਜਾਣਗੇ, ਵਿੱਚੋਂ ਕੱਚੇ ਰਹਿ ਜਾਣਗੇ। ਤੇ ਜਦੋਂ ਆਪਾਂ ਘੱਟ ਅੱਗ ਤੇ ਪਕਾਉਣੇ ਨਾ, ਫਿਰ ਇਹ ਵਿੱਚੋਂ ਵੀ ਪੱਕ ਜਾਂਦੇ ਹੈਗੇ। ਮਿੱਠੀ ਮਿੱਠੀ ਅੱਗ ਤੇ ਪਕਾਉਣੇ ਜਦੋਂ ਆਪਾਂ, ਜਦੋਂ ਇਹ ਅੰਦਰੋਂ ਵੀ ਪੂਰੇ ਪੱਕ ਜਾਂਦੇ ਹੈਗੇ। ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਆ, ਬਾਹਲੀ ਵਧੀਆ ਖੁਸ਼ਬੂ ਆਉਂਦੀ ਆ, ਕਿਉਂਕਿ ਜਿਹੜੀਆਂ ਆਪਾਂ ਇਹਦੇ 'ਚ ਚੀਜ਼ਾਂ ਪਾਈਆਂ ਬਹੁਤ ਜ਼ਿਆਦਾ ਵਧੀਆ ਪਾਈਆਂ ਨੇ, ਹੈਲਦੀ ਚੀਜ਼ਾਂ ਨੇ ਸਾਰੀਆਂ। ਤੇ ਤੁਸੀਂ ਤਾਂ ਮੈਨੂੰ ਤਾਂ ਲੱਗਦਾ ਨਹੀਂ ਕਦੇ ਤੁਸੀਂ ਇੱਦਾਂ ਦਾ ਕੋਈ ਬਣਾਏ ਹੋਣਗੇ, ਕਿਉਂਕਿ ਇੱਦਾਂ ਦੀਆਂ ਡਿਸ਼ਾਂ ਦੇਖੋ ਪਹਿਲਾਂ ਬਣਾਉਂਦੇ ਹੁੰਦੇ ਸੀ, ਹੁਣ ਤਾਂ ਕੋਈ ਬਣਾਉਂਦਾ ਹੀ ਨਹੀਂ। ਹੁਣ ਤਾਂ ਜੇ ਕੋਈ ਵੀ ਚੀਜ਼ ਦੀ ਲੋੜ ਹੋਵੇ ਆਖਣਗੇ ਬਾਜ਼ਾਰ 'ਚੋਂ ਲਿਆਓ, ਘਰੇ ਕਿੱਥੇ ਮੱਥਾ ਮਾਰਾਂਗੇ, ਬਸ ਇਹੀ ਗੱਲ ਹੁੰਦੀ ਆ। ਪਰ ਉਹ ਆਪਾਂ ਐ ਨਹੀਂ ਸੋਚਦੇ ਵੀ ਜਿਹੜੀ ਆਪਾਂ ਬਾਜ਼ਾਰ 'ਚੋਂ ਲੈ ਕੇ ਖਾਂਦੇ ਹਾਂ ਫਿਰ ਕਿੱਡਾ ਮਾੜਾ ਤੇਲ ਹੁੰਦਾ ਗਾ ਤੇ ਪਤਾ ਨਹੀਂ ਕੀ ਕੁਛ। ਹੁਣ ਤਾਂ ਬੇਸਣ ਵੀ ਨਹੀਂ ਪਾਉਂਦੇ, ਕੁਛ ਹੋਰ ਹੀ ਪਤਾ ਨਹੀਂ ਕਿਹੜੇ ਆਟੇ ਦੀਆਂ ਬਣਾ ਬਣਾ ਕੇ ਚੀਜ਼ਾਂ ਦੇ ਦਿੰਦੇ ਆ।
ਤੇ ਹੁਣ ਕਹਿ ਦਿੰਦੇ ਆ ਬੇਸਣ ਆ, ਜਿਵੇਂ ਕਿ ਹੁਣ ਤੁਸੀਂ ਸਮੋਸੇ ਮੰਨ ਲਓ, ਸਮੋਸੇ ਬੇਸਣ ਨਹੀਂ ਹੁੰਦਾ, ਪਤਾ ਨਹੀਂ ਕਿਹੜਾ ਚੀਜ਼ ਦਾ ਆਟਾ ਹੁੰਦਾ, ਉਸ ਚੀਜ਼ ਦੇ ਬਣਾਏ ਹੁੰਦੇ ਹੈਗੇ। ਉਹ ਤਾਂ ਜਦੋਂ ਦੇਖੋ ਆਪਾਂ ਖਾਂਦੇ ਉਹੀ ਆਪਾਂ ਨੂੰ ਪਤਾ ਲੱਗ ਜਾਂਦਾ ਗਾ ਵੀ ਇਹ ਬੇਸਣ ਹੈਗਾ ਜਾਂ ਨਾ। ਵੀ ਐਂ ਵੀ ਨਕਲੀ ਚੀਜ਼ਾਂ ਆਪਾਂ ਨੂੰ ਬਣਾ ਬਣਾ ਕੇ ਖਵਾਈ ਜਾਂਦੇ ਹੈਗੇ। ਪਰ ਜੇ ਉਨੀ ਘੱਟ ਪੈਸਿਆਂ 'ਚ ਦੇਖੋ ਆਪਾਂ ਘਰੇ ਚੀਜ਼ ਬਣਾ ਕੇ ਖਾ ਸਕਦੇ, ਨਾ ਤਾਂ ਦੇਖੋ ਚੀਜ਼ ਵੱਧ ਬਣਦੀ ਆ ਉਨੀ ਪੈਸਿਆਂ 'ਚ, ਤੇ ਨਾਲੇ ਆਪਾਂ ਨੂੰ ਇਹ ਪਤਾ ਹੁੰਦਾ ਵੀ ਜਿਹੜੀ ਚੀਜ਼ ਆਪਾਂ ਬਣਾਉਣੇ ਆ ਵੀ ਇਹ ਸਹੀ ਹੈਗੀ, ਵੀ ਕੋਈ ਵੀ ਇਹ 'ਚ ਆਪਾਂ ਨੇ ਸਾਰੀਆਂ ਆਪਣੇ ਘਰ ਦੀਆਂ ਚੀਜ਼ਾਂ ਪਾਈਆਂ ਹੋਈਆਂ ਨੇ। ਤੇ ਜਿਵੇਂ ਕਿ ਆਪਾਂ ਕਹਿੰਦੇ ਵੀ ਅੱਖਾਂ ਬੰਦ ਕਰਕੇ ਆਪਾਂ ਚੀਜ਼ ਨੂੰ ਖਾ ਸਕਦੇ ਹਾਂ, ਘਰ ਵਾਲੀ ਚੀਜ਼ ਨੂੰ। ਪਰ ਜਿਹੜੀ ਆਪਾਂ ਬਾਜ਼ਾਰ 'ਚੋਂ ਲੈ ਕੇ ਆਉਂਦੇ ਹਾਂ, ਪਹਿਲਾਂ ਆਪਾਂ ਨੂੰ 100 ਵਾਰੀ ਸੋਚਣਾ ਪੈਂਦਾ ਗਾ ਵੀ ਇਹ ਬਣਾਈ ਕਿਹੜੇ ਤਰੀਕੇ ਨਾਲ ਹੋਊਗੀ। ਲਓ, ਇਹ ਪੂਰ ਵੀ ਆਪਣਾ ਬਣ ਕੇ ਤਿਆਰ ਆ। ਰੰਗ ਬਾਹਲਾ ਸੋਹਣਾ ਆਇਆਗਾ, ਗੋਲਡਨ ਗੋਲਡਨ ਕਲਰ ਆਇਆਗਾ। ਆ ਦੇਖੋ, ਇਸ ਤਰੀਕੇ ਨਾਲ ਆਪਾਂ ਜਿਹੜੇ ਹੈਗੇ ਆ ਸਾਰੇ ਬਣਾ ਲਾਂਗੇ। ਨੇ ਦੇਖੋ ਪਤੌੜ ਜਿਹੜੇ ਬਣ ਕੇ ਤਿਆਰ ਆ ਵਧੀਆ। ਇਹਨੂੰ ਆਪਾਂ ਸੌਸ ਨਾਲ ਵੀ ਖਾ ਸਕਦੇ ਆ ਤੇ ਇਹ ਆਪਾਂ ਚਾਹ ਨਾਲ ਵੀ ਇਹਨੂੰ ਖਾ ਸਕਦੇ ਆਂਗੇ, ਵੀ ਬਹੁਤ ਹੈਲਦੀ ਇਹ ਬਣੇ ਆਗੇ। ਤੇ ਇਸ ਤਰੀਕੇ ਨਾਲ ਦੇਖੋ ਆਪਾਂ ਘਰ ਵਿੱਚ ਬਣਾ ਸਕਦੇ ਆਂਗੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਆਂ ਜੀ ਆਪਾਂ ਅਗਲੀ ਵੀਡੀਓ ਨਾਲ।